ਆਦਾ ਅਸਲ ਤੇ ਮੰਗਣਾ ਸਰਪੰਚ ਸਾਹਿਬ ਨੇ ਅਲਕੇ ਨਵੇਂ ਸਰਪੰਚ ਨੇ ਇਹਨੇ ਜਿੱਦ ਤਾ 50 ਮੰਗਾ ਗਏ ਨੇ ਬੰਦੇ ਉਹ ਛੱਪੜ ਉਹ ਤਾਂ ਨਹੀਂ ਕਿੱਧਰੋਂ ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ ਸਿੱਧਾ ਕਹੋ ਜੀ ਛੱਪੜ ਵਾਸਤੇ ਇੰਨੇ ਪੈਸੇ ਚਾਹੀਦੇ ਆ ਆਪਾ ਦੇਦੇ ਨੇ ਖਜ਼ਾਨਾ ਮੰਤਰੀ ਨਾਲ ਲੈ ਕੇ ਆਏ ਮੈਂ ਸਿੱਧੀ ਜੀ ਗੱਲ ਮੈਨੇ ਜਿੱਦ ਤਾ ਬਹੁਤ ਮੰਗਾ ਹੋ ਜਾਂਦੀਆਂ ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ ਜਾਂ ਮੈਨੂੰ ਭਾਵੇਂ ਲਿਆਓ ਜੀ ਮੰਮੀ ਆਦਾ ਆਲਾ ਮੰਗ ਪੱਤਰ ਨਹੀਂ ਹੇਠਕ ਬਣਾਇਆਣਾ ਹੈ ਉਹ ਨਮੇ ਸਪੰਚ ਨੇ ਕਿ ਕੋਈ ਨਹੀਂ ਮੈਂ ਵੀ ਨਮਾ ਹੀ ਨਹੀਂ ਆਉਂ ਪਾਈਪ ਲਾਈਨ ਮੈਂ ਜਦੋਂ ਬਸਟੇ ਤੋਂ ਮੁੜਿਆ ਅੱਗੇ ਪਾਸੇ ਨੂੰ ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ ਉੱਥੇ ਮੈਂ ਗੱਡੀ ਖੜਾ ਲਈ ਤਾਂ ਉੱਥੇ ਬਜ਼ੁਰਗ ਖੜੇ ਸੀ ਉਹ ਕਹਿੰਦੇ ਸੀ ਵੀ ਇਹਦਾ ਮੋਤਵਾ ਮੈਂ ਕਹਿੰਦੀ ਉਹਨਾਂ ਨੇ ਤਾਂ ਮੈਂ ਮੰਗ ਰੱਖੀ ਹੋਵੇ ਨਾ ਉਹ ਇਹ ਬਾਗਨਾ ਕਰ ਬਿਨਾ ਬੀਵਰੇ ਦਾ ਕੰਮ ਤਾਂ ਹੋ ਗਿਆ ਸਾਹੀ ਕੋਈ ਕੰਮ ਨਹੀਂ ਉਹ ਹੀ ਕਰਕੇ ਦੰਦੇ ਪਾਣੀ ਦੀ ਜਨਕ 71 ਕਰਕੇ ਨਿਕਾਸੀ ਕੋ ਪੂਰੀ ਚੱਲਦੀ ਹੈ ਨਹੀਂ ਪਾਣੀ ਨਾਲ ਨਹੀਂ ਇਹ ਦਾ ਪਾਣੀ ਹੈ ਹਨਾ ਫੇ ਚੱਪੜ ਫੇ ਅੱਛਾ ਕੋਈ ਕਤਾਰ ਹੀ ਬਣਾ ਰੱਖੀ ਹੋ ਲੱਖ ਗਹਾਲਾ ਤਾਂ ਨਹੀਂ ਲੱਖੇ ਬਣਾ ਰੱਖਿਆ ਪਰ ਬਣਾਏ ਸੀ ਨਹੀਂ ਦੀਏ ਹੋਰ ਕਦੇ ਮਤ ਚਾਹੀਦਾ ਕੱਲਾ ਪਾਣੀ ਪਾਣੀ ਦਿੱਤੀ ਜਾਂਦਾ ਨਹੀਂ ਤਾਂ ਹੋਰ ਕਦੇ ਆਸੇ ਗਰਾਊਂਡੋਂ ਆਖੋ ਪਾਣੀ ਦਿੱਜੀ ਨਾ ਨਾਬਲਾ ਵਾਲਿਆਂ ਨੂੰ ਪੈਂਦਾ ਨਾ ਮੈਂ ਸਾਰਾ ਤੁਸੀਂ ਮੈਨੂੰ ਸਾਰਾ ਲਿਖ ਕੇ ਦੇ ਦਿਓ ਇਹ ਹੀ ਪੈਸੇ ਵੀ ਆਪਾਂ ਇਹ ਸਾਰੇ ਪੰਡਾ ਜਿਹੇ ਕੰਮ ਕਰ ਰਹੇ ਹਾਂ ਬਲੇ ਟੂ ਡੀ ਕੋ ਤਾਂ ਸ਼ੁਰੂ ਕਰ ਲਾਂਗੇ ਤਾਂ ਹੋਰ ਜਿਆਦਾ ਬਕੇ ਕਿਸੀ ਜਾਣ ਕਰਤੀ ਹੈ ਨਹੀਂ ਅੱਜ ਤੋਂ ਸ਼ੁਰੂ ਕਰਾਂਗੇ ਬੜਾ ਵੱਡਾ ਟੂਰਨਾਮੈਂਟ ਹੈ ਬੜਾ ਨਾਮੀ ਟੂਰਨਾਮੈਂਟ ਹੈ ਲਾਕੇ ਦਾ ਔਰ ਪਿੰਡੀ ਨਾਮੀ ਹੈ ਕਿਉਂਕਿ ਮੇਰੇ ਨਾਲ ਐਮਐਲਏ ਨੇ ਆਲਗੋੜ ਦੀ ਹਲਕਿਆਂ ਦੇ ਧਰਮ ਖੋਦ ਤੋਂ ਐਮਐਲਏ ਨਾਲ ਬਾਗਿਆ ਭਰਨ ਕੇ ਐਮਐਲਏ ਮੋਗੇ ਤੋਂ ਐਮਐਲਏ ਇੱਥੇ ਜਿਹੜੇ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿੱਤਾਇਆ ਮਨਜੀਤ ਸਿੰਘ ਬਲਾਸਪੁਰ ਸਾਹਿਬ ਨਾਲ ਕਰੇ ਬਹੁਤ ਸਾਰੇ ਲੋਕ ਕਿਰਮਾਨੀ ਸਜਣ ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ ਜਦੋਂ ਮੇਰੇ ਕੋਲ ਆਏ ਚੰਗੀ ਗੜ ਇਸ ਟੂਰਨਾਮੈਂਟ ਵਾਸਤੇ ਬੁਲਾਉਣ ਤਾਂ ਸਾਫ ਦਾ ਸਰਪੰਚ ਤੇ ਮੌਜੂਦਾ ਸਰਪੰਚ ਤਿੰਨੇ ਜਣੇ ਇਕੱਠੇ ਸੀ ਮੈਂ ਕਿਹਾ ਕਿ ਕਿੱਥੇ ਕਿਹੜੇ ਪਿੰਡ ਤੋਂ ਹੁਣ ਜਾਵੇ ਮੌਜੂਦਾ ਤੇ ਸਾਫ ਦਾ ਇਕੱਠੇ ਉਹਨਾਂ ਤਾਂ ੱੱਬਰ ਨਹੀਂ ਇਕੱਠੇ ਹੁੰਦੇ ਇੱਕ ਦੂਜੇ ਨੇ ਹਰਾਏ ਹੁੰਦੇ ਭੋਗਾਂ ਤੇ ਜਾਣ ਨੂੰ ਛੱਡ ਜਾਂਦੇ ਆ ਪਤਾ ਆਪਣਾ ਬਰਾਤਾ ਹੀ ਕਰਨੋਂ ਹਟ ਜਾਂਦੇ ਉਹਨਾਂ ਦੇ ਮੇਰੇ ਵਿਰੁੱਧ ਲੜਿਆ ਸੀ ਕੋਈ ਨਹੀਂ ਕਦੇ ਸਰਪੰਚ ਪਰ ਮੈਨੂੰ ਚੰਗਾ ਲੱਗਿਆ ਮੈਂ ਕਿਹਾ ਯਾਰ ਸਾਫ ਦਾ ਤੇ ਮੌਜੂਦਾ ਇਕੱਠੇ ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ ਇਹਦੇ ਸਾਹਬ ਕਾ ਪਲੇਅਰ ਖੜੇ ਹੋਣਗੇ ਮੌਜੂਦਾ ਪਲੇਅਰ ਵੀ ਖੜੇ ਹੋਣਗੇ ਕਿ ਜਿਹੜੇ ਬਾਅਦ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ ਇਕੱਠੇ ਨੇ ਤੇ ਇਹ ਗਰਾਊਂਡਾਂ ਤੋਂ ਸਾਨੂੰ ਜੋਤਤਾ ਜਗਦੀਆਂ ਨੇ ਵੀ ਮੈਂ ਵੀ ਐ ਬਣੂਗਾ ਮੈਂ ਵੀ ਜੱਫੇ ਲਾਉਂਗਾ ਮੈਂ ਵੀ ਪੈਂਚੀਆਂ ਮਾਰੂਗਾ ਮੈਂ ਵੀ ਕਬੱਡੀਆਂ ਪਾਉਂਗਾ ਰੇਡਾਂ ਪਾਉਂਗਾ ਇਥੋਂ ਗੋਲ ਕਰੂੰਗਾ ਹਾਂ ਬਰਾਬਰੀ ਐ ਸੋਤਾਲਪਾ ਹੌਕੀ ਦਾ ਮੈਚ ਚੱਲੇ ਸੁਪਰਾਂ ਕੂਨ ਮਿਲਿਆ ਕਿ ਪੰਜਾਬ ਦੇ ਪਿੰਡੇ ਹੈ ਜੀ ਹੋਣੇ ਚਾਹੀਦੇ ਹੋਰ ਵੀ ਵਧੀਆ ਹੋਣੇ ਚਾਹੀਦੇ ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆਓ ਥੂੜਕ ਤੱਕ ਦੇਖਿਆਓ ਹਨਾ ਕਈ ਪਿੰਡ ਹੈਗੇ ਨੇ ਕੰਦੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਕਹਿੰਨਾ ਕਿ ਜਾ ਕੇ ਉੱਥੇ ਦੇਖਿਆਓ ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਵਾ ਲਿਓ ਕਿਉਂਕਿ ਲੋਕਲ ਮੋਟਿਆਂ ਨੂੰ ਚਾਰਾ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿਵੇਂ ਹੈ ਹਨ ਕੀ ਕੀ ਉੱਥੇ ਚਾਹੀਦਾ ਸੋ ਮੈਂ ਜ਼ਿਆਦਾ ਦੇ ਲੰਮਾ ਨਹੀਂ ਬੋਲਣਾ ਪਰ ਮੇਰੀ ਇੱਕ ਜੇ ਬੇਨਤੀ ਕਿ ਕਿਸੇ ਕੋਲ ਸਾਰੇ ਮੰਨ ਲੈਣਾ ਮਾਂ ਜੀ ਲਿਸਕੋ ਕੀ ਇਹ ਸਾਡੀ ਕੀ ਅਲਾਉ ਕਰੋਗੀ ਮੇਰਾ ਨਕਸ਼ਤ ਹੈ ਕਿ ਉਹ ਲੋਕ ਕਾਂਜ ਬਹਿ ਕੇ ਨਾ ਕਬੱਡੀ ਦੇ ਖੰਦੀ ਕਰਦਾ ਨਾਲ ਨਾਲ ਜੱਫਾ ਪਹਿਗਿਆ ਟੇਟਾ ਹੋਣ ਨੂੰ ਵੀ ਜੀ ਕਰਦਾ ਪਰ ਮੈਨੂੰ ਬੈਠਣਾ ਨਹੀਂ ਦਿੰਦੇ ਹੈ ਹਾਂ ਆਹ ਦੇਖ ਲੈਣੇ ਕੋਈ ਨਾਲ ਨਾ ਜਾਏ ਮੈਂ ਮੇਰਾ ਕਿਥੇ ਬਹਿਣਾ ਹੈ ਹਾਂ ਉੱਥੇ ਬਹਿ ਜਾਉ ਉੱਥੇ ਬੈਠ ਕੇ ਕਿਥੇ ਬਹਿ ਜਾ ਤੇ ਮੈਚ ਸ਼ੁਰੂ ਕਰਾਓ ਕਿ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਨੇ ਖੇਡਦੇ ਵੀ ਰਹੇ ਆ कबडी का, दे आए جی بلایا उहो कॾहिं करैली रख लांगे जिते बुलायो कब्डी आयो ਦੀਦੀ ਕੋਲ ਇਹ ਕਹਾਤਾ ਬਈ ਉਸੇ ਸਾਥ ਵੀ ਹੋਣੀ ਚਾਹੀਦੀ ਹੈ ਬਸ ਬੱਲੇ ਬੱਲੇ ਤਾੜੀਆਂ ਮਾਰੋ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਜੌਂਦੇਵਾ ਸਿਰੋ ਮੰਗਾ ਤੁਹਾਡੋਂ ਕੋਈ ਪ੍ਰੋਬਲਮ ਨਹੀਂ ਮੈਂ ਤੁਹਾਨੂੰ ਇੱਕ ਟਿਕਟ ਦਿੱਤੀ ਹੈ ਹੋਰ ਲਿਖ ਲਿਓ ਜਦੋਂ ਅਗਲੇ ਸਾਲ ਆਉਂਗਾ ਛਾਈ ਜਨਬਰੀ ਨੂੰ ਲਾਲਾ ਜੀ 1865 ਨੂੰ ਜਨਮ ਲੈਣਾ ਹੈ ਹੈ ਨਾ ਜਦੋਂ ਅਗਲੇ ਛਾਈ ਜਨਬਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਕਿ ਲੰਬਾ ਆ ਰਿਹਾ ਉਹ ਜੋ ਪਿਛਲੀ ਵਾਰ ਕੀਤੀ ਹਾਂ ਅਗਲੀ ਵਾਰ ਤਾਂ ਹੋਰ ਮੰਗਾ ਰੱਖ ਲਿਓ ਤੇ ਹੋਰ ਡਵੈਲਪ ਕਰਦੇ ਹੋਰ ਪਿੰਡਾਂ ਨੂੰ ਤੁਮਕਾਉਣਾ ਹੈ ਗਰਾਉਂਡ ਬਣਾ ਰਹੇ ਹਾਂ ਛੱਪਰ ਠੀਕ ਕਰ ਰਹੇ ਹਾਂ ਹੈ ਨਾ ਤਾਂ ਕਿ ਕੋਈ ਕੋਈ ਫੜਾਉ ਚੱਲੇਗਾ ਹਾਂ ਦੇਖੋ ਹਾਂ ਦੇਖੋ ਮੈਂ ਕਿ ਕਿਹੜੇ ਨੂੰ ਦੱਸਿਆ ਨਹੀਂ ਕਿੱਥੇ ਬੈਠੂਗਾ ਲੈ ਆਪੋ ਤਾਂ ਬੈਠੇ ਹੀ ਨਹੀਂ ਜਿੱਧਰੋਂ ਜਾਂਦੇ ਹਾਂ ਉਹ ਖਰਚੋ ਖਰਚੋ ਕੁਝ ਨਹੀਂ ਹੁੰਦਾ ਖਰਚੋ ਉਹ ਭਾਈ ਕੋਲ ਸਰਕਾਰ ਦਾ ਸੋ थैंक यू ਨਮਾਜ਼ ਲੇਟਰ ਬੇਟ ਸੰਤਿ ਕਰਨ ਇਹਨਾਂ ਨੇ ਪੜ੍ਹਿਆ ਨਹੀਂ ਕਰੀਆ ਆਕਟੋਪਾਲ ਕਹਿੰਦੇ ਆ ਅੰਗਰੇਜ਼ੀ ਚ ਹੈ ਨਾ ਕੋਈ ਗੱਲ ਨਹੀਂ ਮੈਂ ਸ਼ੁਰੂ ਕਰਾਉ ਜੀ ਰੈਫਰੀ ਸਾਹਿਬ